ਸ਼ੈੱਡ ਤੋਂ ਬਾਅਦ ਵੀ ਗਾਈ ਇੰਨੀ ਕਾਲੀ ਖਰੀਦਣੀ ਹੈਗੀ, ਠੀਕ ਹੈ, ਵੀ ਕਿਹੜੇ ਟਾਈਮ 'ਚ ਗੱਭਣ ਗਾਈ ਲੈਣੀ ਹੈ, ਕਦੋਂ ਸੱਜਰ ਗਾਈ ਲੈਣੀ, ਉਹ ਸਾਰੀਆਂ ਚੀਜ਼ਾਂ ਹਾਂ, ਵੀ ਜਦੋਂ ਆਪਾਂ ਨਾ ਕੋਈ dairy farm ਸਾਈਲੋ ਤੋਂ ਬਿਨਾ ਕਾਮਯਾਬ ਹੀ ਹੈ ਨਹੀਂਗਾ।
ਪ੍ਰੀ ਪਲੈਨਿੰਗ ਹੋ ਜਾਂਦਾ ਬਾਈ ਸਾਰਾ ਕੁਝ। ਨਹੀਂ।
ਜਿਹੜੇ ਦਸ ਪੰਦਰਾਂ ਗਾਈਆਂ ਰੱਖੇ ਵੀ ਬੈਠੇ ਆ, ਉਹ ਵੀ ਸਾਡੇ ਕੋਲੇ ਟ੍ਰੇਨਿੰਗ ਵਾਲੇ ਆਉਂਦੇ ਹੈਗੇ।
ਹੂੰ ਲੈ ਵੀ ਸੱਜਣੋ, ਬਾਈ ਭੁੱਲਰ ਕੋਲੇ ਪਹੁੰਚੇ ਆਪਾਂ। ਥੋੜਾ ਟਾਈਮ ਹੋ ਗਿਆ, ਅੱਜ ਲੰਮੇ ਟਾਈਮ ਬਾਅਦ ਬਾਈ ਕੋਲੇ ਪਹੁੰਚੇ ਆ। ਪਰ ਬਾਈ ਨੇ ਨਾ ਬਹੁਤ ਵਧੀਆ ਇੱਕ ਉਪਰਾਲਾ ਕੀਤਾਗਾ। ਜਿਹੜੇ ਵੀਰ ਭਰਾ dairy farm ਦੇ ਧੰਦੇ ਵੱਲ ਆ ਰਹੇ ਆ, ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਨਵੇਂ ਨੌਜਵਾਨ ਮੁੰਡੇ dairy farm ਦੇ ਧੰਦੇ ਵੱਲ ਆ ਰਹੇ ਆ। ਬਾਈ ਭੁੱਲਰ ਨੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਹੋਇਆਗਾ dairy farm ਨੂੰ ਲੈ ਕੇ, ਕਿ ਜਿਵੇਂ ਹੁਣ ਇਹਨਾਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ dairy farm ਦੇ ਧੰਦੇ ਨਾਲ ਜੁੜੇ ਹੋਏ ਨੂੰ, ਇਹ ਚਾਹੁੰਦੇ ਆ ਵੀ ਜਿਹੜੇ ਵੀ ਨਵੇਂ ਮੁੰਡੇ ਕੰਮ ਕਰਨ ਹਨਾ, ਵੀ ਉਹ ਪਹਿਲਾਂ ਥੋੜਾ ਜਿਹਾ ਵੀ ਸਿੱਖ ਕੇ ਤੇ ਤਿਆਰੀ ਨਾਲ ਕੰਮ ਕਰਨ, ਤਾਂ ਕਿ ਉਹ ਆਪਣੇ ਕੰਮ ਦੇ ਵਿੱਚ ਅੱਗੇ ਜਾ ਕੇ ਨੁਕਸਾਨ ਨਾ ਖਾਣ ਹਨਾ। ਤੇ ਬਾਈ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈਗਾ। ਆਪਾਂ ਸਾਰੀ ਜਾਣਕਾਰੀ ਲੈਂਦੇ ਆ ਇਸ ਗੱਲਬਾਤ ਤੋਂ, ਕੀ ਕੀ ਬਾਈ ਕੰਮ ਕਰ ਰਿਹਾ ਹੈਗਾ, ਕਿਵੇਂ ਕਿਵੇਂ ਉਹ ਚੀਜ਼ ਦੀ ਤਿਆਰੀ ਕਰਾਉਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਵੀ ਜਿਹੜਾ ਤੁਸੀਂ ਇਹ ਉਪਰਾਲਾ ਕਰ ਰਹੇ ਹੋ ਨਾ, ਇਹ ਬਹੁਤ ਚੰਗੀ ਗੱਲ ਹੈ। ਪਹਿਲੀ ਗੱਲ ਤਾਂ ਨਵੇਂ ਮੁੰਡੇ ਹਨਾ, ਕਈ ਵਾਰੀ ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹ ਚਾਹੁੰਦੇ ਆ ਵੀ ਸਾਨੂੰ ਇੱਕ ਚੰਗੀ ਗਾਈਡੈਂਸ ਵਾਲਾ ਕੋਈ ਬੰਦਾ ਹੋਵੇ ਹਨਾ। ਤੇ ਤੁਸੀਂ ਇਸ ਦੇ ਲਈ ਕੀ ਕੀ ਕਰ ਰਹੇ ਹੋ ਬਈ?
ਆਪਾਂ ਵੀਰੇ ਇੱਕ dairy farm ਦੀ ਟ੍ਰੇਨਿੰਗ ਚਲਾਈ ਆ farm ਦੇ ਉੱਤੇ, ਜਿਹਦੇ ਵਿੱਚ ਥਿਉਰੀ ਤੇ ਪ੍ਰੈਕਟੀਕਲ ਦੋਨੇ ਹੀ ਹੁੰਦੇ ਆ, ਤੇ ਪੰਜ ਦਿਨਾਂ ਦੀ ਉਹ ਸਾਡੀ ਟ੍ਰੇਨਿੰਗ ਹੁੰਦੀ ਆ, ਜਿਹਦੇ ਵਿੱਚ ਸਾਡੀ ਉਹਦੇ ਵਿੱਚ ਪੀ ਡੀ ਐਫ ਏ ਮਦਦ ਕਰਦੀ ਹੈਗੀ, ਪੀ ਡੀ ਐਸ ਮਦਦ ਕਰਦੀ ਹੈਗੀ, ਏ ਵੀ ਐਸ ਹੁੰਦੀ ਹੈ, ਵੀ ਤਿੰਨੇ ਕੰਪਨੀਆਂ ਦਾ ਨਾਲ ਵੀ ਸਾਡੇ ਲੈਕਚਰ ਦਿੰਦੀਆਂ ਗੀਆਂ। ਜਿਵੇਂ ਬਰੀਡ ਸਿਲੈਕਸ਼ਨ ਦੇ ਵਿੱਚ ਏ ਵੀ ਐਸ ਆਪਦਾ ਇੱਕ ਦਿਨ ਦਾ ਲੈਕਚਰ ਰੱਖਦੀ ਹੈ ਵੀ ਆਪਾਂ ਬਰੀਡ ਕਿਵੇਂ ਸਿਲੈਕਟ ਕਰਨੀ ਆ, ਬੁੱਲ ਕਿਵੇਂ ਸਿਲੈਕਟ ਕਰਨੇ ਆ, ਪੀ ਡੀ ਐਸ ਦੀ ਵੀ ਆਪਾਂ ਕਿਵੇਂ ਪੀ ਡੀ ਐਫ ਨਾਲ ਜੁੜ ਸਕਦੇ ਹਾਂ, ਪੀ ਡੀ ਐਸ ਨਿਊਟ੍ਰੀਸ਼ਨਾਂ ਤੇ। ਫਿਰ ਉਹ ਤੋਂ ਬਾਅਦ ਅਸੀਂ ਸਾਈਲੇ ਦਾ ਟੈਸਟ ਕਰਨਾ, ਡਰਾਈ ਮੈਟਰ ਵਗੈਰਾ, ਗੋਬਰ ਟੈਸਟ ਕਰਨਾ। ਤੇ ਮੇਨ ਜ਼ੀਰੋ ਦਿਨ ਦੀ ਬੱਚੀ ਤੋਂ ਲੈ ਕੇ ਵੀਰੇ, ਜਿਵੇਂ ਅੱਜ ਕਾਵਿੰਗ ਹੋ ਗਈ ਬੱਚੀ ਦੀ, ਵੀ ਬੱਚੀ ਜਦੋਂ ਮਾਂ ਦੇ ਪੇਟ ਚੋਂ ਬਾਹਰ ਆ ਗਈ, ਉਸ ਤੋਂ ਹੀ ਸਾਡੀ ਟ੍ਰੇਨਿੰਗ ਸ਼ੁਰੂ ਹੋ ਜਾਂਦੀ ਆ।
ਜੀ, ਜੀ।
ਮਾਂ ਦੇ ਪੇਟ ਦੇ ਅੰਦਰ ਹੀ ਲਾ ਲਓ ਵੀ ਉਹਨੂੰ ਕਿਵੇਂ ਸਵਾਉਣਾ ਆਪਾਂ, ਕਿਵੇਂ ਪਾਣੀ ਕੱਢਣਾ ਗਾ, ਉਸ ਤੋਂ ਬਾਅਦ ਕਿੰਨਾ ਆਪਾਂ ਬੌਲਾ ਪਿਆਉਣਾ ਉਹਨੂੰ, ਕਿੰਨੇ ਟਾਈਮ ਦੇ ਅੰਦਰ ਅੰਦਰ, ਉਸ ਤੋਂ ਬਾਅਦ ਫਿਰ ਉਹਨੂੰ ਕਿੰਨਾ ਟਾਈਮ ਦੁੱਧ ਪਿਆਉਣਾ, ਫੀਡ ਕਦੋਂ ਦੇਣੀ ਆ, ਹਰਾ ਚਾਰਾ ਕਦੋਂ ਸ਼ੁਰੂ ਕਰਨਾ, ਫਿਰ ਉਹਨੂੰ ਕਿੰਨਾ weight gain ਕਰਨਾ, ਅੱਗੇ ਉਹ ਕਦੋਂ ਆਪਾਂ ਉਹਦੇ ਟੀਕਾ ਭਰਾਉਣਾ, ਕਿਹੜਾ ਟੀਕਾ ਭਰਾਉਣਾ ਗਾ, ਕਿੰਨੀਆਂ ਉਹਦੇ ਸਾਲ ਦੇ ਵਿੱਚ ਵੈਕਸੀਨੇਸ਼ਨਾਂ ਲੱਗਣੀਆਂ, ਤੇ ਫੀਡ ਫਾਰਮੂਲੇਸ਼ਨ ਖੁਦ ਦੀਆਂ ਵੀ ਕਿਵੇਂ ਆਪਾਂ ਘਰ ਦੀ ਫੀਡ ਤਿਆਰ ਕਰ ਸਕਦੇ ਆਂਗੇ ਜੇ ਸਸਤੀ ਫੀਡ ਨਾਲ ਆਪਣੇ ਬੱਚੇ ਤਿਆਰ ਹੋਣ। ਤੇ ਉਸ ਤੋਂ ਬਾਅਦ ਉਹਨਾਂ ਨੂੰ ਗੱਭਣ ਕਰਨ ਤੋਂ ਬਾਅਦ ਦੁਬਾਰੇ ਦੁੱਧ ਤੇ ਕਿਵੇਂ ਲੈ ਕੇ ਆਉਣਾ ਆਪਾਂ, ਟ੍ਰਾਂਜੈਕਸ਼ਨ ਫਰੈਸ਼, ਫਿਰ ਰਿਪੀਟ ਬਰੀਡਿੰਗ ਦੀਆਂ ਚੀਜ਼ਾਂ, ਇਹ ਸਾਰੀਆਂ ਜਿਹੜੀਆਂ ਪੰਜ ਦਿਨਾਂ ਦੇ ਵਿੱਚ ਕੋਰਸ ਦੇ ਵਿੱਚ ਅਸੀਂ ਇਨਕਲੂਡ ਹੁੰਦੀਆਂ, ਸਾਰੀਆਂ ਪੂਰੀਆਂ ਹੋ ਜਾਂਦੀਆਂ ਗੀਆਂ। ਤੇ ਪਲੱਸ ਇਹਦੇ ਵਿੱਚ ਪ੍ਰੈਕਟੀਕਲ ਹੁੰਦਾ ਗਾ, ਤੇ ਜਿਵੇਂ ਟਰੀਟਮੈਂਟ ਹੁੰਦੇ ਆ ਮਸਟਾਈਟਸ ਵਗੈਰਾ ਤੇ ਬੁਖਾਰ ਵਗੈਰਾ, ਇਹ ਛੋਟੇ ਮੋਟੇ ਟਰੀਟਮੈਂਟ ਆ, ਉਹ ਅਸੀਂ ਕੋਰਸ ਦੇ ਵਿੱਚ ਹੀ ਸਿਖਾਉਂਦੇ ਆ ਵੀ ਅੱਠ ਦਸ ਗਾਈਆਂ ਜੇ ਆਪਾਂ ਰੱਖੀਆਂ ਹੋਈਆਂ ਕਿਸੇ ਵੀ ਵੀਰ ਨੇ, ਵੀ ਆਪਾਂ ਨੂੰ ਡਾਕਟਰ ਦੀ ਜ਼ਰੂਰਤ ਨਾ ਹੋਵੇ। ਛੋਟੇ ਫਾਰਮਰ ਜਦੋਂ ਡਾਕਟਰ ਨੂੰ ਸੱਦਦੇ ਆ ਵੀਰੇ, ਉਹਨਾਂ ਨੂੰ ਪ੍ਰੋਫਿਟ ਘੱਟ ਹੁੰਦਾਗਾ ਤੇ ਡਾਕਟਰ ਹੀ ਪੰਜ ਚਾਰ ਸੌ ਰੁਪਈਆ ਡੇਲੀ ਦਾ ਲਿਆਉਣ ਲੱਗ ਗਿਆ, ਉੱਥੇ ਤੁਹਾਡਾ ਚੌਦਾਂ ਪੰਦਰਾਂ ਹਜ਼ਾਰ ਇਹ ਟ੍ਰੇਨਿੰਗ ਲਾਉਣ ਨਾਲ ਛੋਟੇ ਮੋਟੇ ਟਰੀਟਮੈਂਟ ਤੁਸੀਂ ਆਪ ਹੀ ਕਰ ਲੈਂਦੇ ਹੋ। ਬਾਕੀ ਸਾਡਾ ਜਿਹੜਾ farm ਦਾ ਨੰਬਰ ਰੱਖਿਆ ਹੋਇਆ ਸੀ, ਉਹ ਤੇ ਜੇ ਮੈਂ ਵਿਹਲਾ ਹੋਵਾਂ ਤਾਂ ਮੈਂ ਅਗਲੇ ਨਾਲ ਅਟੈਂਡ ਕਰ ਲੈਂਦਾ ਕਾਲ ਵੀ ਕੀ ਟਰੀਟਮੈਂਟ ਕਰ ਸਕਦੇ ਆ। ਨਹੀਂ, ਸਾਡਾ ਤਿੰਨ ਚਾਰ ਮੁੰਡਿਆਂ ਦਾ ਗਰੁੱਪ ਹੈਗਾ ਗਾ, ਉੱਥੇ ਕੋਈ ਵੀ ਕਾਲ ਅਟੈਂਡ ਕਰਕੇ ਤੁਹਾਨੂੰ ਉਹਦਾ ਟਰੀਟਮੈਂਟ ਦੱਸਿਆ ਜਾਊਗਾ ਵੀ ਕਿਹੜੀ ਪ੍ਰੋਬਲਮ ਆ। ਬਈ ਜਿਵੇਂ ਹੁਣ ਫਾਰਮਰ ਸਾਡੇ ਕੋਲ ਟ੍ਰੇਨਿੰਗ ਕਰਕੇ ਜਾਂਦੇ ਹੈਗੇ, ਫਿਰ ਉਹ ਮੁੜ ਕੇ ਫੋਨ ਤੇ ਹੀ ਪੁੱਛ ਲੈਂਦੇ ਵੀ ਅੱਜ ਇੰਨਾ ਬੁਖਾਰ ਆ ਮੇਰੀ ਵੱਛੀ ਨੂੰ, ਬਈ ਇਹਦੇ ਆਹ ਲਾਇਆ ਸੀ ਮੈਂ ਕੱਲ੍ਹ, ਆਹ ਕੰਟਰੋਲ ਹੋ ਗਿਆ, ਜਾਂ ਮਸਟਾਈਟਸ ਆ ਵੀ ਕੰਟਰੋਲ ਨਹੀਂ ਹੋ ਰਹੀ। ਠੀਕ ਹੈ, ਕੁਛ ਸਟੂਡੈਂਟ ਉਹਨਾਂ ਚੋਂ ਸਾਨੂੰ ਕੁਛ ਸਿੱਖਣ ਨੂੰ ਮਿਲ ਜਾਂਦਾ ਗਾ, ਹਰੇਕ ਦਾ ਅੱਡ ਅੱਡ ਪ੍ਰੈਕਟੀਕਲ ਹੁੰਦਾ। ਠੀਕ ਹੈ, ਅਸੀਂ ਜਿੰਨਾ ਸਿੱਖਿਆ ਗਾ ਪੀ ਡੀ ਐਫ ਤੋਂ ਸਿੱਖਿਆ ਜਾਂ ਜਿੱਥੋਂ ਵੀ ਸਿੱਖਿਆ ਸੀ, ਨੌਲੇਜ ਇਕੱਠੀ ਕਰੀ ਇੰਨੇ ਸਾਲਾਂ ਦੀ, ਅਸੀਂ ਗਾਂਹ ਵੰਡ ਰਹੇ ਹਾਂ ਤੇ ਜਿਹੜੀ ਸਾਨੂੰ ਬਾਹਰੋਂ ਮਿਲ ਰਹੀ ਆ ਅਸੀਂ ਹੋਰ ਇਕੱਠੀ ਕਰਕੇ farm ਦੇ ਉੱਤੇ ਇੱਕ ਤਰ੍ਹਾਂ ਦੀ ਪ੍ਰੈਕਟੀਕਲੀ ਚੱਲਦਾ ਸਾਡੇ।
ਅੱਛਾ ਬਾਈ, ਹੁਣ ਆਪਣੀ ਜਿਹੜੀ ਟ੍ਰੇਨਿੰਗ ਆ ਤੁਸੀਂ ਸ਼ੁਰੂ ਕਰੇ ਆ, ਕਿੰਨੀ ਤਰੀਕ ਨੂੰ ਬਾਈ ਆਪਣਾ ਬੈਚ ਜਿਹੜਾ ਸ਼ੁਰੂ ਹੋਣਾ ਗਾ?
ਇਹ ਚਾਰ ਜਨਵਰੀ ਨੂੰ ਸ਼ੁਰੂ ਹੋਣਾ ਵੀਰੇ, ਅੱਠ ਜਨਵਰੀ ਤੱਕ, ਤੇ ਜਿਹਦੀਆਂ ਲਿਮਟਿਡ ਹੀ ਸੀਟਾਂ ਰਹਿ ਗਈਆਂ ਸਾਡੇ ਕੋਲੇ, ਤੇ ਕਿਉਂਕਿ ਇੱਕ ਤਾਂ ਸਾਡਾ ਹੈਗਾ ਅਸੀਂ ਪੰਦਰਾਂ ਸੀਟਾਂ ਤੋਂ ਸਟੂਡੈਂਟ ਤੋਂ ਵੱਧ ਸਟੂਡੈਂਟ ਨਹੀਂ ਕਰਦੇ ਇੱਕ ਬੈਚ ਦੇ ਵਿੱਚ, ਕਿਉਂਕਿ ਸਾਡਾ ਮਕਸਦ ਵੀਰੇ ਪੈਸੇ ਇਕੱਠੇ ਕਰਨਾ ਨਹੀਂ ਹੈਗਾ, ਵੀ ਆਪਾਂ ਥੋੜੇ ਸਟੂਡੈਂਟ ਰੱਖਾਂਗੇ ਫੇਰ ਹੀ ਉਹਨਾਂ ਨੂੰ ਪ੍ਰੈਕਟੀਕਲੀ ਕਰਾ ਸਕਾਂਗੇ, ਫੇਰ ਹੀ ਆਪਾਂ ਜਿਹੜੇ ਸਟੂਡੈਂਟ ਹੁੰਦੇ ਆ ਉਹਨਾਂ ਦੇ ਕੁਐਸਚਨ ਪੁੱਛਦੇ ਆ ਸਟੂਡੈਂਟ, ਉਹਨਾਂ ਦੇ ਆਪਾਂ ਜਵਾਬ ਦੇ ਸਕੀਏ।
ਠੀਕ ਹੈ। ਠੀਕ ਹੈ। ਠੀਕ ਹੈ।
ਵੀ ਗੈਦਰਿੰਗ ਅਸੀਂ ਘੱਟ ਰੱਖਦੇ ਹਾਂ ਕਿ ਦੋ ਤਿੰਨ ਮਹੀਨਿਆਂ ਬਾਅਦ ਇੱਕ ਬੈਚ ਹੀ ਚਲਾਉਣੇ ਹੁੰਦੇ ਆ।
ਹੂੰ।
ਥੋੜ੍ਹੀ ਤੁਹਾਨੂੰ ਪਤਾ ਵੀ ਸ਼ਡਿਊਲ ਬਿਜੀ ਕਰਕੇ ਟਾਈਮ ਘੱਟ ਨਿਕਲਦਾ ਗਾ। ਇਹ ਵੀ ਹੁਣ ਜਦੋਂ ਜ਼ਿਆਦਾ ਫੋਨ ਆਉਣ ਲੱਗ ਗਏ ਨੇ ਬਈ ਯਾਰ ਬਹੁਤ ਵੀ ਅਸੀਂ ਲਾਉਣਾ ਬੈਚ, ਅਸੀਂ ਸਟਾਰਟ ਕਰਨਾ।
ਠੀਕ ਹੈ ਬਾਈ।
ਇਹਦੇ ਵਿੱਚ ਜਿਹੜਾ ਮੇਨ ਹੈਗਾ ਵੀਰੇ, ਅਸੀਂ ਪ੍ਰੋਜੈਕਟ ਰਿਪੋਰਟ ਵੀ ਪੂਰੀ ਵੀ ਆਪਾਂ ਪਹਿਲਾਂ ਪ੍ਰੋਜੈਕਟ ਰਿਪੋਰਟ ਬਣਾਈਏ ਵੀ ਆਪਾਂ ਕਿੰਨਾ ਇਨਵੈਸਟ ਕਰਨਾ farm ਤੇ, ਵੀ ਆਪਣੇ ਕੋਲੇ ਪੰਜਾਹ ਲੱਖ ਰੁਪਈਆ, ਉਹਨੂੰ ਕਿੱਥੇ ਕਿੱਥੇ ਇਨਵੈਸਟ ਕਰਕੇ ਆਪਾਂ ਜਿਹੜਾ ਵਧੀਆ ਪ੍ਰੋਫਿਟ ਕੱਢ ਸਕਦਾ, ਵੀ farm ਆਪਣਾ ਲਾਸ ਦੇ ਵਿੱਚ ਨਾ ਜਾਵੇ, ਜਿੰਨਾ ਪੈਸਾ ਹੈਗਾ ਆਪਾਂ ਸਹੀ ਯੂਜ਼ ਕਰਦੇ, ਵੀ ਸ਼ੈੱਡ ਤੇ ਇੰਨਾ ਲਾਉਣਾ ਗਾ, ਸ਼ੈੱਡ ਤੋਂ ਬਾਅਦ ਵੀ ਗਾਈ ਇੰਨੀ ਕਲੀ ਖਰੀਦਣੀ ਹੈਗੀ, ਠੀਕ ਹੈ, ਵੀ ਕਿਹੜੇ ਟਾਈਮ 'ਚ ਗੱਭਣ ਗਾਈ ਲੈਣੀ ਹੈ, ਕਦੋਂ ਸੱਜਰ ਗਾਈ ਲੈਣੀ, ਉਹ ਸਾਰੀਆਂ ਚੀਜ਼ਾਂ ਹਾਂ ਵੀ ਜਦੋਂ ਆਪਾਂ ਨਾ ਕੋਈ ਵੀ ਚੀਜ਼ ਆ ਪਹਿਲਾਂ ਉਹਨੂੰ ਆਪਾਂ ਘਰੇ ਵੀ ਜੇ ਕੋਈ ਵੀ ਕੰਮ ਛੋਟਾ ਵੱਡਾ ਸਟਾਰਟ ਕਰਨਾ, ਆਪਣੇ ਕੋਲ ਉਹਦੀ ਪ੍ਰੋਜੈਕਟ ਰਿਪੋਰਟ ਜ਼ਰੂਰ ਹੋਣੀ ਚਾਹੀਦੀ ਹੈਗੀ, ਤੇ ਆਪਾਂ ਨੂੰ ਪਤਾ ਹੋਈ ਆਪਣੇ ਕੋਲ ਪੰਜਾਹ ਲੱਖ ਰੁਪਈਆ ਨੂੰ ਕਿੱਥੇ ਕਿੱਥੇ ਇਨਵੈਸਟ ਹੋਣ।
ਹੂੰ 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 ਪ੍ਰੀ ਪਲੈਨਿੰਗ ਹੋ ਜਾਂਦਾ ਬਾਈ ਸਾਰਾ ਕੁਝ। ਜੀ।
ਵਿੱਚ dairy farm ਫੇਲ ਹੋਣ ਦੇ ਕਾਰਨ ਹੀ ਇਹ ਬਣਿਆ ਵੀਰੇ, ਆਪਣੇ ਕੋਲ ਪੰਜਾਹ ਲੱਖ ਰੁਪਈਆ, ਉਹਦੇ ਵਿੱਚੋਂ ਤੀਹ ਪੈਂਤੀ ਲੱਖ ਆਪਾਂ ਸ਼ੈੱਡ ਤੇ ਹੀ ਲਾਤਾ, ਆਮਦਨ ਦੇਣੀ ਆ ਪਸ਼ੂਆਂ ਨੇ ਦੁੱਧ ਨੇ, ਉਹ ਆਪਣੇ ਕੋਲੇ ਪਸ਼ੂ ਲਿਆਉਣ ਨੂੰ ਪੈਸੇ ਹੀ ਨਹੀਂ ਰਹੇ, ਉੱਥੇ ਵੀ dairy farm ਲਾਸ 'ਚ ਵਗ ਜਾਂਦਾ।
ਹੂੰ ਬਿਲਕੁਲ। ਹੂੰ
ਸਾਈਲੇਜ ਪਾਉਣਾ ਕਿਵੇਂ, ਹੁਣ ਸਾਈਲੇਜ ਦਾ ਇੰਨਾ ਲੋਕ ਬਦਨਾਮ ਕਰ ਰਹੇ ਆ, dairy farm ਸਾਈਲੇਜ ਤੋਂ ਬਿਨਾਂ ਕਾਮਯਾਬ ਹੀ ਹੈ ਨਹੀਂਗਾ, ਠੀਕ ਹੈ।
ਨਹੀਂ ਹੈਗਾ ਬਾਈ।
ਤੇ ਉੱਥੇ ਵੀ ਉਹ ਚੀਜ਼ਾਂ ਸਾਰੀਆਂ ਅਸੀਂ ਦੱਸਾਂਗੇ ਵੀ ਕਿੰਨਾ ਥਾਂ, ਕਿੰਨੀ ਪਿੱਟ ਚੌੜੀ, ਕਿੰਨੀ ਲੰਮੀ, ਕਿੰਨੀ ਉੱਚੀ, ਕਿੰਨਾ ਉਹਦੇ ਵਿੱਚ ਸਾਈਲੇਜ ਪਊ। ਡੇਲੀ ਆਪਾਂ ਪੰਜ ਛੇ ਇੰਚ ਸਾਈਲੇਜ ਪੱਟਣਾਗਾ, ਉਹਦੇ ਹਿਸਾਬ ਨਾਲ ਸਾਰਾ ਕੁਝ ਵੀ ਪ੍ਰੋਪਰ ਇੱਕ ਤਰ੍ਹਾਂ ਦਾ ਅਸੀਂ ਗਰੁੱਪ ਬਣਾ ਕੇ ਚੱਲਦੇ ਆਂਗੇ, ਵੀ ਜਿੰਨੇ ਸਟੂਡੈਂਟ ਆਈ ਜਾਂਦੇ ਆ ਉਹਨਾਂ ਨਾਲ ਸਾਰਿਆਂ ਨਾਲ ਉਸ ਹਿਸਾਬ ਨਾਲ ਅਟੈਚਮੈਂਟ ਹੋਈ ਜਾਂਦੀ ਹੈ, ਉਸ ਤੋਂ ਬਾਅਦ ਉਹ ਫੈਮਿਲੀ ਰਿਲੇਸ਼ਨ ਹੀ ਬਣ ਜਾਂਦੇ ਇੱਕ ਤਰ੍ਹਾਂ ਨਾਲ।
ਹੂੰ ਠੀਕ ਹੈ ਬਾਈ। ਠੀਕ ਹੈ।
ਛੇਵਾਂ ਸੱਤਵਾਂ ਸਾਡਾ ਬੈਚ ਚੱਲ ਰਿਹਾ ਇਹ, ਤੇ ਬਹੁਤ ਪਰਮਾਤਮਾ ਦੀ ਮਿਹਰ ਨਾਲ।
ਹੂੰ। ਅੱਛਾ, ਇਹ ਤੋਂ ਪਹਿਲਾਂ ਕਈ ਬੈਚ ਹਨਾ ਬਾਈ ਤੁਸੀਂ ਲਾ ਵੀ ਚੁੱਕੇ ਹੋ?
ਹਾਂ, ਬਹੁਤ ਵੀਰੇ, ਐ ਲਾ ਲਓ ਵੀ ਅੱਠਵੇਂ ਨੌਵੇਂ ਮਹੀਨੇ 'ਚ ਇੰਨੀ ਗੈਦਰਿੰਗ ਸੀ, ਚਾਰ ਬੈਚ ਤਾਂ ਸਾਡੇ ਤਿੰਨ ਬੈਚ ਤੋਂ ਉਹਦੀ ਲੰਘ ਗਏ, ਅੱਠਵੇਂ ਨੌਵੇਂ ਮਹੀਨੇ ਨੌਵੇਂ ਮਹੀਨੇ ਦੋ ਬੈਚ ਲਾਉਣੇ ਪੈ ਗਏ।
ਠੀਕ ਹੈ ਬਾਈ।
ਇੱਕ ਥੋੜਾ ਜਿਹੜਾ ਆਹ ਟਾਈਮ ਹੁੰਦਾ ਨਾ ਠੰਡ ਦਾ, ਇੱਥੇ ਜਿਹਨਾਂ ਨੇ farm, ਜ਼ਰੂਰੀ ਨਹੀਂ ਇੱਕ ਸਾਡੇ ਵੀ ਆਪਾਂ ਨਵੇਂ ਬੱਚੇ ਹੀ ਆਉਂਦੇ ਸਾਡੇ ਕੋਲੇ।
ਹੂੰ
ਹੁਣ ਫੋਰਨ ਤੋਂ, ਕੈਨੇਡਾ ਤੋਂ ਤਿੰਨ ਚਾਰ ਜਾਣੇ ਵਾਪਸ ਆ ਰਹੇ, ਉਹ ਵੀ ਇਸ ਤੋਂ ਅਗਲੇ ਬੈਚ 'ਚ ਹੈਗੇ ਹੈਗੇ, ਇੱਕ ਦੋ ਇਸ ਬੈਚ 'ਚ ਆ, ਬਾਕੀ ਅਗਲੇ ਦੇ ਵਿੱਚ ਹੈਗੇ ਹੈਗੇ।
ਹੂੰ ਠੀਕ ਹੈ ਬਾਈ।
ਤੇ ਜਿਹੜੇ ਦਸ ਪੰਦਰਾਂ ਗਾਈਆਂ ਰੱਖੇ ਵੀ ਬੈਠੇ ਆ, ਉਹ ਵੀ ਸਾਡੇ ਕੋਲੇ ਟ੍ਰੇਨਿੰਗ ਵਾਲੇ ਆਉਂਦੇ ਹੈਗੇ, ਕਿਉਂਕਿ ਜ਼ਰੂਰੀ ਨਹੀਂ ਕਹਿੰਦੇ ਆਪੇ ਵੀ ਗਾਈ ਰੱਖ ਲਈ ਤਾਂ ਆਪਾਂ ਸਾਰਾ ਕੁਝ ਸਿੱਖ ਗਏ।
ਹੂੰ
ਅਸੀਂ ਵੀ ਦਸ ਸਾਲਾਂ 'ਚ ਜਿੰਨਾ ਸਿੱਖਿਆ ਓਨਾ ਸ਼ੇਅਰ ਕਰਾਂਗੇ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਜਿੱਥੋਂ ਨੌਲੇਜ ਮਿਲਦੀ ਆ, ਅਸੀਂ ਇਕੱਠੀ ਕਰੀਏ ਨੇ। ਅਸੀਂ ਐਂ ਨਹੀਂ ਕਹਿੰਦੇ ਵੀ ਸਾਰਾ ਕੁਝ ਜਾਣਦੇ ਆਂਗੇ, ਠੀਕ ਹੈ।
ਹੂੰ ਬਿਲਕੁਲ ਬਾਈ।
ਨੌਲੇਜ ਤਾਂ ਸਾਰੀ ਉਮਰ ਵੀ ਨਹੀਂ ਇਕੱਠੀ ਹੁੰਦੀ ਆਪਾਂ ਜੇ ਕਰਨੀ ਹੋਵੇ। ਜਿੱਥੋਂ ਜਿਹਦੇ ਕੋਲੋਂ ਕੁਛ, ਹਾਂ, ਜਿੱਥੋਂ ਵੀ ਕੁਛ ਸਿੱਖਣ ਨੂੰ ਮਿਲਦਾ ਆਪਾਂ ਨੂੰ ਸਿੱਖ ਲੈਣਾ ਚਾਹੀਦਾਗਾ, ਸਿਵਾਏ ਇਹ ਵੀ ਯਾਰ ਮੈਂ ਤਾਂ ਸਾਰਾ ਕੁਝ ਜਾਣਦਾ, ਮੈਂ ਕੀ ਲੈਣਾ।
ਜਿੰਨੀ ਕੁ ਹੈਗੀ ਆ ਦਸ ਸਾਲਾਂ ਦਾ ਐਕਸਪੀਰੀਅੰਸ ਉਹ ਸ਼ੇਅਰ ਕਰਦੇ ਆ ਬਾਈ। ਹੂੰ ਬਿਲਕੁਲ ਬਾਈ, ਇਹੀ ਸੋਚ ਹੋਣੀ ਚਾਹੀਦੀ ਆ ਬਾਈ। ਅੱਛਾ ਬਾਈ, ਜਿਹੜੀ ਇਹ ਟ੍ਰੇਨਿੰਗ ਆ ਪੰਜ ਦਿਨਾਂ ਦੀ ਟ੍ਰੇਨਿੰਗ ਹੈ, ਤੇ ਬਾਈ ਜੇ ਕੋਈ ਬੰਦਾ ਦੂਰੋਂ ਆਉਂਦਾ ਤਾਂ ਉਹਦਾ ਕੀ ਪ੍ਰਬੰਧ ਆਪਣੇ ਕੋਲੇ?
ਸਾਡੇ ਕੋਲੇ ਰਹਿਣ ਦਾ ਪ੍ਰਬੰਧ ਹੈਗਾ ਵੀਰੇ, ਤੇ ਉਸ ਹਿਸਾਬ ਦਾ ਬ੍ਰੇਕਫਾਸਟ, ਲੰਚ, ਡਿਨਰ ਸਾਡਾ ਸਾਡੇ ਕੋਰਸ ਦੇ ਇੰਕਲੂਡ ਹੈਗਾ ਵਿੱਚ ਹੀ ਉਹਦੇ, ਜਿਹਨੇ ਰਹਿਣਾ ਗਾ।
ਠੀਕ ਹੈ ਬਾਈ।
ਜਿਹਨੇ ਨਹੀਂ ਵੀ ਰਹਿਣਾ, ਅਪ ਡਾਊਨ ਕਰਦਾ, ਲੰਚ ਉਹਦਾ ਉਹਦੇ ਵਿੱਚ ਵੀ ਸਾਡਾ ਹੀ ਹੈਗਾ।
ਠੀਕ ਹੈ ਬਾਈ।
ਦੁਪਹਿਰ ਦਾ ਖਾਣਾ ਸਾਥੋਂ ਹੀ ਮਿਲੂਗਾ। ਸੱਤ ਅੱਠ ਘੰਟਿਆਂ ਦੀ ਕਲਾਸ ਰਹੂਗੀ। ਹੁਣ ਵਿੱਚ ਬੰਦੇ ਫੋਨ ਕਰਦੇ ਆ ਵੀ ਕਲਾਸ ਕਿੰਨੇ ਘੰਟੇ, ਉਹਨਾਂ ਨੂੰ ਕਹਿ ਦਿੰਦੇ ਆ ਵੀ ਸੱਤ ਅੱਠ ਘੰਟਿਆਂ ਦੀ ਗੀ, ਤੇ ਉਹੀ ਬਈ ਯਾਰ ਅੱਠ ਘੰਟੇ ਕਲਾਸ।
ਹੂੰ ਹੂੰ
ਹੁਣ ਉੱਥੇ ਪਤਾ ਕੀ ਰੀਜਨ ਕੀ ਹੈ ਇੰਨੀ ਜ਼ਿਆਦਾ ਕਲਾਸ ਲਾਉਣ ਦਾ? ਤੇ ਦੂਰੋਂ ਆਉਣਾ ਬੰਦਿਆਂ ਨੇ, ਕੋਈ ਹੁਣ ਗੁਰਦਾਸਪੁਰ ਤੋਂ ਆ ਰਿਹਾ, ਕੋਈ ਬਟਾਲੇ ਤੋਂ ਆ ਰਿਹਾ, ਠੀਕ ਹੈ, ਵਿੱਚ ਇੱਕ ਮੁੰਡਾ ਜੰਮੂ ਤੋਂ ਆ ਰਿਹਾ, ਇੱਕ ਰਾਜਸਥਾਨ ਤੋਂ ਆ ਰਿਹਾ।
ਹੂੰ ਹੂੰ
ਉਹਨਾਂ ਨੇ ਇੰਨੇ ਦੂਰੋਂ ਆਉਣਾ। ਬਾਕੀ ਜਿਹਦੇ ਕੋਲੇ ਦਸ ਗਾਈਆਂ, ਉੱਥੇ ਵੀ ਉਹਨੂੰ ਔਖਾ ਹੋ ਜਾਂਦਾ ਵੀ ਇੰਨੇ ਦਿਨ ਘਰ ਛੱਡਣਾ। ਉਹਨਾਂ ਨੇ ਵੀ ਬਈ ਕਲਾਸ ਜਦੋਂ ਅਸੀਂ ਆ ਹੀ ਗਏ, ਚਾਰ ਘੰਟੇ ਸੁਬਾਹ, ਫਿਰ ਘੰਟਾ ਬ੍ਰੇਕ, ਚਾਰ ਘੰਟੇ ਫਿਰ।
ਹੂੰ
ਉਹਦੇ ਵਿੱਚ ਕੀ ਹੈ, ਚਾਰ ਘੰਟੇ ਅਸੀਂ ਥਿਉਰੀ ਕਰਕੇ ਉਦੋਂ ਪ੍ਰੈਕਟੀਕਲ ਕਰ ਦਿੰਦੇ ਆ, ਬੰਦਾ ਬੋਰ ਨਹੀਂ ਹੁੰਦਾ। ਪ੍ਰੋ ਆ ਪ੍ਰੋਪਰ ਪ੍ਰੋਜੈਕਟਰ ਤੇ ਕੋਰਸ ਚੱਲਦਾ, ਐ ਨਹੀਂ ਵੀ ਆਪਾਂ ਡਾਇਰੀ ਖੋਲ ਕੇ ਵੀ ਪੜ੍ਹਾਈ ਆ ਨਾ, ਪ੍ਰੋਪਰ ਪ੍ਰੋਜੈਕਟਰ ਤੇ ਸਲਾਈਡਾਂ ਚੱਲਦੀਆਂ ਵੀ ਪੂਰਾ ਆਪਾਂ ਨੂੰ ਬੋਰ, ਸਾਡੀ ਕਲਾਸ ਦੇ ਵਿੱਚ ਬੰਦਾ ਸੌਂਗਾ ਨਹੀਂ ਯਾਰ।
ਪ੍ਰੈਕਟੀਕਲ 'ਚ ਤਾਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਬਾਈ। ਹੂੰ ਅੱਛਾ, ਠੀਕ ਹੈ ਬਾਈ।
ਪੂਰਾ ਸਾਡਾ ਜੀ ਲੱਗਿਆ ਰਹਿੰਦਾ, ਇੱਕ ਤਰ੍ਹਾਂ ਦਾ ਗੱਲਾਂ ਦੇ ਵਿੱਚ ਜਿਵੇਂ ਗੱਲਾਂ ਮਾਰਦੇ ਆਪਾਂ ਹੀ ਚੱਲਦਾ ਸਾਡਾ ਕੋਰਸ ਆ, ਸਾਡਾ ਵੀ ਜੀ ਲੱਗਿਆ ਰਹਿੰਦਾ ਉਨੇ ਦਿਨ, ਚਾਰ ਪੰਜ ਦਿਨ, ਤੇ ਸਾਨੂੰ ਵੀ ਐਂ ਲੱਗਦਾ ਹੁੰਦਾ ਵੀ ਯਾਰ ਹੋਰ ਲੰਮਾ ਹਜੇ ਇੱਕ ਅੱਧਾ ਦਿਨ ਕੋਈ ਵਿੱਚ ਤਾਂ ਸਾਡੇ ਕੋਲੇ ਪਰਮਾਤਮਾ ਦੀ ਕਿਰਪਾ ਨਾਲ ਵੀ ਇਹ ਜਿਹਾ ਕਿ ਵੀ ਇਹ ਜੇ ਅਸੀਂ ਦਸ ਸਟੂਡੈਂਟ ਆ ਨਾ, ਦਸ ਤੋਂ ਦੋ ਸਟੂਡੈਂਟ ਤੋਂ ਹੀ ਰਹਿ ਪੈਂਦਾ ਬਈ ਆਪਾਂ ਚਾਰ ਦਿਨ ਲੇਟ ਜਾਵਾਂਗੇ ਹਜੇ।
ਠੀਕ ਹੈ ਬਾਈ, ਚੱਲਣ ਦੇ ਬਾਈ ਨਾ ਵੀ ਹੋਰ ਸਕਦੇ ਹਨਾ।
ਹਾਂ ਵੀ ਬਈ ਵਧੀਆ ਲੱਗ ਰਿਹਾ ਸਾਨੂੰ। ਹੁਣ ਅਸੀਂ ਇਹ ਵੀ ਰੱਖਿਆ ਹੋਇਆ ਵੀ ਸਾਡੇ ਕੋਰਸ ਤੋਂ ਬਾਅਦ ਜੇ ਕਿਸੇ ਨੇ ਵੀ ਕਹਿਤਾ ਬਈ ਯਾਰ ਵੀ ਮੇਰਾ ਟਾਈਮ ਵੇਸਟ, ਸਾਰੀ ਸੌ ਦੀ ਸੌ ਪਰਸੈਂਟ ਫੀਸ ਹੈ ਜਿਹੜੀ ਰਿਫੰਡੇਬਲ ਆ।
ਹਾਂ ਹੂੰ
ਫੀਸ ਰੱਖਣ ਦਾ ਕਾਰਨ ਵੀ ਕੋਈ ਉਹ ਵੀ ਜ਼ਿਆਦਾ ਨਹੀਂ ਰੱਖੀ ਹੋਈ, ਜਿੰਨਾ ਕੁ ਅਸੀਂ ਆਪਦੇ ਵੱਲੋਂ ਐਫਰਟ ਕਰਦੇ ਹਾਂ ਜਿੰਨਾ ਸਿੱਖਿਆ ਗਾ। ਜਿਵੇਂ ਹੁਣ ਦੋ ਤਿੰਨ ਕੰਪਨੀਆਂ ਨੂੰ ਨਾਲ ਲੈ ਕੇ ਚੱਲਦੇ ਆ ਹਨਾ, ਬ੍ਰੇਕਫਾਸਟ, ਲੰਚ, ਡਿਨਰ, ਬਸ ਉਹੀ ਕੁਝ ਰੱਖਿਆ ਹੋਇਆ, ਚ ਕਮਾਈ ਨਹੀਂ।
ਹੂੰ
ਇੱਥੇ ਇੱਕ ਤਰ੍ਹਾਂ ਦੀ ਸੇਵਾ ਹੀ ਆ ਵੀ ਜਿਹੜਾ ਕੋਈ ਨਵਾਂ farm ਖੋਲ੍ਹ ਰਿਹਾ ਉਹਦਾ ਪੈਸਾ ਜਿਹੜਾ ਸਹੀ ਢੰਗ ਨਾਲ ਸਹੀ ਥਾਂ ਤੇ ਲੱਗ ਜੇ, ਵੀ ਵਿਚਾਰਾ ਇੱਕ ਵਾਰੀ ਉਹ ਲੀਹ ਤੇ ਚੜ ਗਿਆ ਬਾਈ, ਮੁੜ ਕੇ ਉਹਨੂੰ ਕੋਈ ਨਹੀਂ ਰੋਕ ਸਕਦਾ।
ਬਿਲਕੁਲ। ਹੂੰ ਹੂੰ
ਉਹ ਸਕਸੈਸ ਹੋਊਗੀ ਹੋਊਗਾ, ਕਾਮਯਾਬ ਹੋਊਗਾ। ਜਿਹੜਾ ਸਟਾਰਟਿੰਗ ਦੇ ਵਿੱਚ ਠੱਗਿਆ ਗਿਆ, ਗਾਈ ਲੈਣ 'ਚ ਠੱਗਿਆ ਗਿਆ, ਸ਼ੈੱਡ ਤੇ ਗਲਤ ਇਨਵੈਸਟਮੈਂਟ ਕਰ ਲਈ, ਦਿਸ਼ਾ ਗਲਤ ਕਰ ਲਈ, ਠੀਕ ਹੈ, ਇੱਕ ਪਾਣੀ ਵਾਲੀ ਡੱਗੀ ਵੀ ਗਲਤ ਬਣਾ ਲਈ, ਉਹਨੂੰ ਢਾਹ ਕੇ ਬਣਾਉਣਾ ਨਾ ਆਪਾਂ ਪੰਜ ਸੱਤ ਹਜ਼ਾਰ ਰੁਪਇਆ ਲੱਗ ਜਾਂਦਾ।
ਹੂੰ ਬਿਲਕੁਲ ਬਾਈ, ਇਹ ਚੀਜ਼ਾਂ ਦਾ ਸਾਰਾ ਵੀ ਉਹਦੇ ਚ ਦੱਸਿਆ ਜਾਊਗਾ ਜੀ।
ਹਾਂ, ਜਿਹੜਾ ਕੁਛ ਹੁਣ ਜਿਵੇਂ ਅਸੀਂ ਵੀ ਤੁਸੀਂ ਦੇਖਿਆ ਹੋਊਗਾ ਪਹਿਲਾਂ ਆਪਣੇ ਵੀਡੀਓ ਜਿਵੇਂ ਆ ਲੱਗੀ ਪਈ ਇੱਕ ਡੱਗੀ, ਪਹਿਲਾਂ ਅਸੀਂ ਇਹ ਬਣਾਈਆਂ ਸੀਗੀਆਂ, ਹੁਣ ਇਹ ਬਣਾਈਆਂ ਵੱਡੀਆਂ।
ਹੂੰ ਹੂੰ
ਇਹਦੇ ਵਿੱਚ ਕੀ ਆ, ਪਾਣੀ ਥੋੜਾ ਪੈਂਦਾ ਸੀ ਤੇ ਬਹੁਤ ਜ਼ਿਆਦਾ ਵਾਰੀ ਭਰਨੀ ਪੈਂਦੀ ਸੀ।
ਹੂੰ
ਹੁਣ ਇਹਦੇ ਅਸੀਂ ਆਟੋ ਫਿਲ ਵਾਲੇ ਲਾਏ ਹੋਏ, ਆਪ ਹੀ ਜਿੰਨਾ ਪੀ ਲਿਆ ਭਰ ਲੈਂਦਾ। ਸਰਦੀਆਂ ਦੇ ਵਿੱਚ ਬੰਦ ਕਰ ਦਿੰਦੇ ਆਟੋ ਫਿਲ ਵਾਲੇ, ਕਿਉਂਕਿ ਸਰਦੀ ਵਿੱਚ ਪਾਣੀ ਥੋੜਾ ਪਾਉਣੇ ਆ, ਸੁਬਾਹ ਕੱਢ ਦਿੰਦੇ ਆ ਪਾਣੀ ਤੇ ਤਾਜ਼ਾ ਭਰ ਦਿੰਦੇ ਆ ਨਿੱਘਾ ਪਾਣੀ।
ਠੀਕ ਹੈ ਬਾਈ। ਹੂੰ
ਜੇ ਚ ਆਟੋ ਫਿਲ ਵਾਲਾ ਤਾਂ ਠੰਡਾ ਹੀ ਦੁਬਾਰੇ ਦੁਬਾਰੇ ਪਈ ਜਾਊ, ਉਹ ਨਿੱਘਾ ਨਹੀਂ ਹੁੰਦਾ।
ਹੂੰ
ਤੇ ਗਰਮੀ ਦੇ ਵਿੱਚ ਉਹ ਚੱਲਦਾ, ਗਰਮੀ ਦੇ ਵਿੱਚ ਤੁਹਾਨੂੰ ਪਤਾ ਠੰਡਾ ਹੀ ਚਾਹੀਦਾ ਹੁੰਦਾ ਆਪਾਂ ਨੂੰ ਪਾਣੀ।
ਠੀਕ ਹੈ ਬਾਈ, ਠੰਡਾ ਚਾਹੀਦਾ ਹੁੰਦਾ ਬਾਈ। ਅ ਠੀਕ।
ਤੇ ਜਿਹੜਾ ਰਹਿਣ ਦਾ ਪ੍ਰਬੰਧ ਆ, ਸਾਡੇ ਕੋਲੇ ਪੂਰਾ ਰੂਮ ਬਣੇ ਹੋਏ ਆ, ਤੁਹਾਨੂੰ ਵੀਡੀਓ 'ਚ ਦਿਖਾ ਦਾਂਗੇ।
ਹੂੰ ਹੂੰ
ਪੂਰੀ ਹੋਟਲ ਵਾਂਗੂ ਪ੍ਰਬੰਧ ਆ, ਕਿਉਂਕਿ ਨਾਲ ਪਹਿਲਾਂ ਪੰਨਾ ਟੂਰਿਜ਼ਮ ਦਾ ਕੰਮ ਵੀ ਸੀਗਾ, ਉਹ ਰੂਮ ਵਿਹਲੇ ਸੀ, ਉਹਨੂੰ ਅਸੀਂ ਸੈਕੰਡ ਪਰਪਸ ਇੱਧਰ ਲਈ ਯੂਜ਼ ਕਰ ਰਹੇ ਹਾਂ ਹੁਣ।
ਅੱਛਾ ਬਾਈ, ਠੀਕ ਹੈ। ਚਾਰ ਜਨਵਰੀ ਨੂੰ ਬਾਈ ਹੋਰਾਂ ਦਾ ਬੈਚ ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਬਾਈ। ਲਿਮਟਿਡ ਦੀਆਂ ਸੀਟਾਂ ਰਹਿ ਗਈਆਂ, ਕੁਝ ਬੰਦੇ ਬਾਈ ਬੁੱਕ ਹੋ ਚੁੱਕੇ ਆ, ਤੁਸੀਂ ਬੁੱਕ ਕਰ ਸਕਦੇ ਹੋ dairy farm ਦੇ ਧੰਦੇ ਨੂੰ ਲੈ ਕੇ ਬਾਈ। ਬਹੁਤ ਵਧੀਆ ਨੌਲੇਜ ਆ ਜਿਹੜੀ ਤੁਹਾਨੂੰ ਦਿੱਤੀ ਜਾਊਗੀ, ਠੀਕ ਹੈ। ਬਾਕੀ ਬਾਈ ਵੱਲੋਂ
ਬਾਕੀ ਡੇਟ ਵੀ ਦੱਸ ਦੇਣਾ, ਚਾਰ ਜਨਵਰੀ ਦੋ ਹਜ਼ਾਰ ਪੱਚੀ ਤੋਂ ਅੱਠ ਜਨਵਰੀ ਦੋ ਹਜ਼ਾਰ ਪੱਚੀ ਤੱਕ ਦੀ ਇਹ ਟ੍ਰੇਨਿੰਗ ਆ ਸਾਡੀ।
ਠੀਕ ਹੈ ਬਾਈ।
ਤੇ ਵੀ ਇਹਦਾ ਮੇਨ ਹੈਗਾ ਜਿਹੜਾ ਵੀ ਐਡਮਿਸ਼ਨ ਤੁਹਾਨੂੰ ਪਹਿਲਾਂ ਹੀ ਕਰਾਉਣੀ ਪਊਗੀ। ਚਾਰ ਜਨਵਰੀ ਤੱਕ ਜੇ ਸੀਟਾਂ ਹੋਈਆਂ ਸਾਡੇ ਕੋਲ ਇੱਕ ਦੋ ਤਾਂ ਆ ਕੇ ਬੰਦਾ ਕਰਾ ਸਕਦਾ, ਨਹੀਂ ਅਸੀਂ ਸ਼ੋਰ ਨਹੀਂ ਕਹਿੰਦੇ ਵੀ ਬੰਦਾ ਚਾਰ ਨੂੰ ਫੋਨ ਕਰਕੇ ਆਖੇ ਬਈ ਮੈਂ ਅੱਜ ਆਉਣਾਗਾ, ਉਹ ਜੇ ਸੀਟ ਹੋਈ ਤਾਂ ਆ ਸਕਦਾ, ਪੱਕਾ ਨਹੀਂ।
ਹੂੰ ਹੂੰ
ਵੀ ਜਿਹਨੇ ਵੀਡੀਓ ਅੱਜ ਆਪਾਂ ਬਣਾ ਰਹੇ ਹਾਂ, ਇਹ ਵੀਡੀਓ ਤੀਹ ਤਰੀਕ ਨੂੰ ਵੀਡੀਓ ਬਣਾ ਰਹੇ ਹਾਂਗੇ, ਤੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ, ਤੇ ਸੋ ਵੀ ਤਿੰਨ ਤਰੀਕ ਤੱਕ ਸਾਨੂੰ ਪਹਿਲਾਂ ਫੋਨ ਕਰਕੇ ਪੁੱਛ ਲਓ।
ਠੀਕ ਹੈ। ਹੂੰ ਹੂੰ
ਜਿਹੜੇ ਬੰਦੇ ਨੇ ਵੀਡੀਓ ਦੇਖ ਲਈ, ਜਿਹਨੇ ਇੰਟਰਸਟ ਹੈਗਾ ਟ੍ਰੇਨਿੰਗ ਜੋ ਆਪਦੀ ਸੀਟ ਪਹਿਲਾਂ ਹੀ ਬੁੱਕ ਕਰ ਲਏ, ਤੁਹਾਨੂੰ ਨੰਬਰ ਦਿੱਤਾ ਜਾਊਗਾ ਤੇ ਉਹ ਨੰਬਰ ਤੇ ਤੁਸੀਂ ਆਪਦੀ ਸੀਟ ਬੁੱਕ ਕਰ ਲਿਓ।
ਠੀਕ ਹੈ ਬਾਈ। ਲੈ ਵੀ ਦੋਸਤੋ, ਸਾਰੀਆਂ ਚੀਜ਼ਾਂ ਦਾ ਪ੍ਰਬੰਧ ਆ ਬਾਈ, ਠੀਕ ਹੈ। ਰਹਿਣ ਦਾ, ਖਾਣ ਪੀਣ ਦਾ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀਗੀ, ਬਹੁਤ ਵਧੀਆ ਰੂਮ ਆ ਬਾਈ ਹੋਰਾਂ ਕੋਲੇ। ਤੇ ਤੁਸੀਂ ਆਪਦੀ ਸੀਟ ਆ ਜਿਹੜੀ ਉਹ ਬੁੱਕ ਕਰਵਾ ਲਓ। ਤੇ dairy farm ਦੇ ਧੰਦੇ ਨੂੰ ਜੇ ਤੁਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਤਾਂ ਬਾਈ ਦਾ ਆਪਦਾ ਐਕਸਪੀਰੀਅੰਸ ਆ, ਬਾਕੀ ਬਾਈ ਨਾਲ ਟੀਮਾਂ ਜਿਹੜੀਆਂ ਉਹ ਜੁੜੀਆਂ ਹੋਈਆਂ ਨੇ, ਉਹਨਾਂ ਨਾਲ ਰਲ ਕੇ ਜਿਹੜੇ ਬਾਈ ਤੁਹਾਨੂੰ ਸਾਰਾ ਜਿਹੜਾ ਐਕਸਪੀਰੀਅੰਸ ਉਹ ਦੱਸਣਗੇ, ਤਾਂ ਕਿ ਜਿਹੜਾ ਤੁਸੀਂ ਆਪਦਾ dairy farm ਦਾ ਧੰਦਾ ਉਹ ਅੱਗੇ ਲਿਜਾ ਸਕੋ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, thank you.
ਧੰਨਵਾਦ ਜੀ।